ਮੌਜੂਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਤੇ ਉਹਨਾਂ ਦੇ ਸਾਰੇ ਮੰਤਰੀ ਮੰਡਲ ਨੇ ਕੰਮਾਂ ਰਾਹੀਂ ਕਰਕੇ ਦਿੱਤੀ ਹੈ। ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਅੰਦਰ ਜਦੋਂ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ 2 ਸਾਲਾਂ ਦੇ ਵਿੱਚ ਵਿੱਚ ਬਾ ਕਮਾਲ ਲੋਕਾਂ ਦੇ ਲਈ, ਲੋਕਾਂ ਦੀ ਸਹੂਲਤ ਲਈ ਕੰਮ ਕੀਤੇ। ਅੱਜ ਲੋਕ ਮੂੰਹੋਂ ਬੋਲਣ ਲੱਗੇ। ਸਪੀਕਰ ਸਾਹਿਬ, ਗਵਰਨਰ ਐਡਰੈਸ ਦੇ ਪੈਰਾ ਨੰਬਰ 4 ਤੋਂ ਲੈ ਕੇ 9 ਦੇ ਵਿੱਚ ਇਹਨਾਂ ਨੇ ਕਿਹਾ ਗਵਰਨਰ ਸਾਹਿਬ ਤੋਂ ਝੂਠ ਬੁਲਾ ਰਹੇ ਆ। ਮੈਂ ਉਸ ਚੀਜ਼ ਦੀ ਪ੍ਰੋੜਤਾ ਕਰਦੀ ਆ ਕਿ ਅੱਜ ਗਵਰਨਰ ਨੰਬਰ ਐਡਰੈਸ ਦੇ ਵਿੱਚ ਇਹਨਾਂ ਦੇ ਜਿਹੜਾ ਝੂਠਾਂ ਦਾ ਪਲੰਦਾ, ਉਹ ਇਹਨਾਂ ਤੱਕ ਰਹਿਣ ਦਿਓ, ਪਰ ਜੋ ਮੁੱਖ ਮੰਤਰੀ ਸਾਹਿਬ ਨੇ ਲਿਖਿਆ ਉਹ ਸੱਚ ਹੈ। ਪੰਜਾਬ ਸਰਕਾਰ ਨੇ ਸਿਹਤ ਦੇ ਖੇਤਰ ਵਿੱਚ ਕਿਹਾ ਸੀ, ਉਹ ਤਾਂ ਕੰਮ ਕੀਤਾ। 2 ਸਾਲਾਂ ਵਿੱਚ ਲੋਕਾਂ ਨੂੰ ਇਨਕਲਾਬੀ ਸਹੂਲਤਾਂ ਪ੍ਰਦਾਨ ਕੀਤੀਆਂ, ਜਿਸ ਦੇ ਵਿੱਚ ਹੁਣ ਤੱਕ 829 ਮੁਹੱਲਾ ਕਲੀਨਿਕ ਲੋਕਾਂ ਨੂੰ ਸ਼ਾਨਦਾਰ ਸਹੂਲਤਾਂ ਪ੍ਰਦਾਨ ਕਰ ਚੁੱਕੇ ਆ। ਇਹਨਾਂ ਤੋਂ ਪੁੱਛੋ, ਕਈ ਇਹਨਾਂ ਦੇ ਏਰੀਆ 'ਚ ਵੀ ਹੋਣਗੇ, ਜਿਸ ਦੇ ਵਿੱਚ ਹੁਣ ਤੱਕ 1,07,70,379 ਤੋਂ ਜ਼ਿਆਦਾ ਲੋਕ ਇਹਨਾਂ ਮੁਹੱਲਾ ਕਲੀਨਿਕਾਂ ਤੋਂ ਇਲਾਜ ਕਰਵਾ ਚੁੱਕੇ ਹਨ। ਜੇ ਇਹਨਾਂ ਨੂੰ ਲੱਗਦਾ ਇਹ ਝੂਠ ਹੈ ਤਾਂ ਡਾਟਾ ਡੀਸੀ ਆਫਿਸ ਤੋਂ ਲੈ ਕੇ, ਫੋਨ ਨੰਬਰ ਲੈ ਕੇ ਉਹਨਾਂ ਦੇ ਘਰਾਂ 'ਚ ਜਾ ਕੇ ਵੈਰੀਫਾਈ ਕਰ ਸਕਦੇ ਆ ਕਿ ਇਲਾਜ ਮਿਲਿਆ ਕਿ ਨਹੀਂ। ਦੂਜੀ ਗੱਲ, ਮੌਜੂਦਾ ਸਰਕਾਰ ਨੇ ਬਜਟ ਦੇ ਵਿੱਚ 450 ਕਰੋੜ ਦਵਾਈਆਂ ਮੌਜੂਦਾ ਬਾਜ਼ਾਰੀ ਦਰਾਂ ਤੇ 70 ਕਰੋੜ ਰੁਪਏ ਦੇ ਡਾਇਗਨੋਸ ਟੈਸਟ ਮੁਹੱਈਆ ਕਰਵਾਏ ਆਏ। ਆਮ ਆਦਮੀ ਮੁਹੱਲਾ ਕਲੀਨਿਕਾਂ ਨੇ ਪੰਜਾਬ ਦੇ ਸਿਹਤ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ 650 ਕਰੋੜ ਦੀ ਵੱਡੀ ਰਕਮ ਦਾ ਯੋਗਦਾਨ ਪਾਇਆ, ਤਾਂ ਕਿ ਜਿਹੜਾ ਵੀ ਹਸਪੀਟਲ ਦੇ ਵਿੱਚ ਆਵੇ, ਉੱਥੋਂ ਫ੍ਰੀ ਦਵਾਈ, ਫ੍ਰੀ ਇਲਾਜ ਕਰਾ ਕੇ ਜਾਵੇ। ਕਿਉਂਕਿ ਸਪੀਕਰ ਸਾਹਿਬ, ਜਦੋਂ ਆਪਾਂ ਉਧਰਲੀਆਂ ਕੁਰਸੀਆਂ ਤੇ ਬੈਠਦੇ ਸੀ, ਆਪਾਂ ਦੇਖਦੇ ਹੁੰਦੇ ਸੀ ਛੋਟੀ ਛੋਟੀ ਦਵਾਈ ਹੀ ਲੈਣੀ ਇੰਨੀ ਮੁਸ਼ਕਲ ਹੋ ਜਾਂਦੀ ਸੀ ਲੋਕਾਂ ਨੂੰ ਕਿ ਉਹ ਇੱਕ ਵੱਡਾ ਜ਼ਖਮ ਬਣ ਜਾਂਦਾ ਸੀ ਤੇ ਉਹਨਾਂ ਦਾ ਵੱਧ ਖਰਚਾ ਆਉਂਦਾ ਸੀ। ਇਹਨੂੰ ਧਿਆਨ 'ਚ ਰੱਖਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤਕਰੀਬਨ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈ ਪਰਚੀ ਤੇ ਨਾ ਲਿਖਣ ਦਾ ਤਹਈਆ ਕੀਤਾ। ਉਹਨਾਂ ਨੇ ਕਿਹਾ ਦਵਾਈ ਸਾਰੀ ਹਸਪਤਾਲ ਦੇ ਵਿੱਚੋਂ ਮਿਲੇਗੀ ਤੇ ਨਾਲ ਦੇ ਨਾਲ 222 ਕਰੋੜ ਦੀ ਇੱਕ ਵੱਡੀ ਰਕਮ ਨਾਲ ਦਵਾਈਆਂ ਵੀ ਖਰੀਦੀਆਂ ਗਈਆਂ। ਕਿੰਨੇ ਸਾਰੇ ਹੁਣ ਕਮਿਊਨਿਟੀ ਹੈਲਥ ਸੈਂਟਰ ਅਪਰੂਵ ਹੋ ਰਹੇ ਆ, ਐਕਸ-ਰੇ, ਅਲਟਰਾਸਾਊਂਡ ਮਸ਼ੀਨਾਂ ਪ੍ਰੋਵਾਈਡ ਕੀਤੀਆਂ ਗਈਆਂ। ਮੈਂ ਮਾਣ ਨਾਲ ਦੱਸਣਾ ਚਾਹੁੰਦੀ ਹਾਂ ਤੁਹਾਨੂੰ ਸਪੀਕਰ ਸਾਹਿਬ, ਮੇਰੇ ਏਰੀਏ ਦੇ ਵਿੱਚ ਜੇ ਕਿਸੇ ਨੂੰ ਵੀ ਕੋਈ ਸ਼ੱਕ ਆ, ਵਿਜ਼ਿਟ ਕਰੋ।
ਆ ਕੇ ਦੇਖ ਸਕਦੇ ਆ, ਜੱਚਾ ਬੱਚਾ ਹਸਪਤਾਲ 6-7 ਕਰੋੜ ਦੀ ਲਾਗਤ ਨਾਲ ਬਣਿਆ। ਉਸਦੇ ਹਰ ਪ੍ਰਾਈਵੇਟ ਰੂਮ ਦੇ ਵਿੱਚ ਇੱਕ ਏਸੀ ਨਾਲ ਅਟੈਚਡ ਬਾਥਰੂਮ ਹੈ। ਉੱਥੇ ਸਪੀਕਰ ਸਾਹਿਬ, ਲੋਕ ਜਿਹੜਾ ਮਰਜ਼ੀ ਹੋਵੇ, ਅਮੀਰ ਵਰਗ ਜਾਂ ਗਰੀਬ ਵਰਗ, ਉੱਥੇ ਸਹੂਲਤਾਂ ਦਾ ਫਾਇਦਾ ਲੈ ਰਹੇ ਆ। ਮੈਨੂੰ ਅੱਛਾ ਲੱਗ ਰਿਹਾ ਕਿ ਮੇਰਾ ਉਹੀ ਜਗਰਾਉਂ ਦਾ ਹਸਪਤਾਲ ਜਦੋਂ ਦੇਸ਼ ਭਰ ਦਾ ਪਿੱਛੇ ਕੁਆਲਿਟੀ ਟੈਸਟ ਹੋਇਆ, ਪਹਿਲੇ ਨੰਬਰ ਤੇ ਰਿਹਾ। ਹਠੂਰ ਹਸਪੀਟਲ ਮੇਰਾ ਅਪਗ੍ਰੇਡ ਹੋ ਰਿਹਾ, ਸਿੱਧਵਾਂ ਹਸਪੀਟਲ ਅਪਗ੍ਰੇਡ ਹੋ ਰਿਹਾ। ਜੇ ਮੇਰੇ ਹੋ ਰਹੇ ਆ ਤਾਂ ਪੂਰੇ ਪੰਜਾਬ ਦੇ ਵਿੱਚ ਕਿੰਨੇ ਹੋ ਰਹੇ ਆ? ਦੇਖੋ ਸਪੀਕਰ ਸਾਹਿਬ, ਅੱਜ ਸੀਐਮ ਸਾਹਿਬ ਨੇ ਨਾ ਸਿਰਫ ਦਵਾਈਆਂ ਤੇ ਧਿਆਨ ਦਿੱਤਾ, ਉਹਨਾਂ ਨੇ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਸ਼ੁਰੂ ਕਰਕੇ ਦਵਾਈਆਂ ਤੋਂ ਪਹਿਲਾਂ ਸਿਹਤਮੰਦ ਕਿਸ ਤਰ੍ਹਾਂ ਹੋਣਾ, ਉਹਨਾਂ ਨੇ ਉਸ ਚੀਜ਼ ਤੇ ਵੀ ਧਿਆਨ ਦਿੱਤਾ। 36 3000 ਪ੍ਰਮਾਣਿਤ ਇੰਸਟ੍ਰਕਟਰਸ ਤਾਇਨਾਤ ਕੀਤੇ ਗਏ। 1500 ਤੋਂ ਵੱਧ ਯੋਗਾ ਕਲਾਸਾਂ ਦੀ ਸਹੂਲਤ ਨਾਲ 35,000 ਨਾਗਰਿਕ ਫਾਇਦਾ ਲੈ ਰਹੇ ਆ। ਸਪੀਕਰ ਸਾਹਿਬ, ਆਪਾਂ ਨੂੰ ਇਹ ਲੱਗਦਾ ਸੀ ਵੀ ਆਪਣੇ ਲਈ ਕੋਈ ਕੁਝ ਕਰੇ ਤੇ ਆਪਾਂ ਉਧਰ ਬੈਠ ਕੇ ਜਿਹੜਾ ਜਿਹੜਾ ਕੁਝ ਵਾਅਦਾ ਕੀਤਾ ਸੀ, ਉਹਦੀ ਪਹਿਲ ਕਦਮੀ ਕਰਦੇ ਹੋਏ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਕਿੰਨਾ ਵਧੀਆ ਕੰਮ ਹੋ ਰਿਹਾ ਅੱਜ। ਇਹਨਾਂ ਨੇ ਤਾਂ ਜਦੋਂ ਸੁਣਨਾ ਹੀ ਨਹੀਂ ਤੇ ਇਹਨਾਂ ਨੂੰ ਪਤਾ ਕੀ ਲੱਗੂਗਾ? ਸਪੀਕਰ ਸਾਹਿਬ, ਸਭ ਤੋਂ ਵੱਡੀ ਗੱਲ, ਮੋਹਾਲੀ ਵਿਖੇ Punjab Institute of Liver Biliary Sciences ਦੀ ਸਥਾਪਨਾ ਕੀਤੀ। ਇੱਥੇ ਹੀ ਕੈਂਸਰ ਦੇ ਮਰੀਜ਼ਾਂ ਦੀ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ 114 ਕਰੋੜ ਜਾਰੀ ਕੀਤਾ। Speaker Sahib, state cancer institute Fazilka 45 crore ਦੀ ਲਾਗਤ ਨਾਲ ਕੈਂਸਰ ਸੈਂਟਰ ਦਾ ਨਿਰਮਾਣ ਕੀਤਾ। ਪੰਜਾਬ ਸਰਕਾਰ ਦੀਆਂ ਇਹਨਾਂ ਸੰਸਥਾਵਾਂ ਤੋਂ ਬਹੁਤ ਹੀ ਜਲਦੀ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਪੰਜਾਬ ਸਰਕਾਰ ਦਾ ਸਿਹਤ ਸਹੂਲਤ ਤੇ ਕੀਤੇ ਉਪਰਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਿੱਖਿਆ ਦੇ ਖੇਤਰ ਵਿੱਚ ਪੈਰਾ ਨੰਬਰ 11 ਤੋਂ ਲੈ ਕੇ 15 ਤੱਕ ਪੰਜਾਬ ਸਰਕਾਰ ਨੇ ਅਗਾਂਹ ਵਧੂ ਪ੍ਰਾਪਤੀ ਦੀਆਂ ਅਨੇਕਾਂ ਮੱਲਾਂ ਮਾਰੀਆਂ। ਸਪੀਕਰ ਸਾਹਿਬ, ਸੋਚਣ ਵਾਲੀ ਗੱਲ ਹੈ ਕਿ ਅਸੀਂ ਕੋਈ ਵੀ ਅਧਿਆਪਕ ਨਹੀਂ ਚੇਂਜ ਕੀਤਾ, ਅਸੀਂ ਅਧਿਆਪਕਾਂ ਨੂੰ ਮੋਟੀਵੇਟ ਕੀਤਾ ਅਗਲੀ ਪੀੜ੍ਹੀ ਨੂੰ ਪੜ੍ਹਾਉਣ ਦੇ ਲਈ। ਅਸੀਂ ਅੱਜ ਤੱਕ ਕੁਝ ਨਹੀਂ ਚੇਂਜ ਕੀਤਾ। ਅਧਿਆਪਕਾਂ ਤੋਂ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ, ਉਹਨਾਂ ਨੇ ਕਿਹਾ ਸਾਨੂੰ ਇਨਫਰਾਸਟ੍ਰਕਚਰ ਦਿਓ। ਅਸੀਂ ਸਕੂਲ ਆਫ ਐਮੀਨੈਂਸ ਖੋਲੇ। ਉਹਨਾਂ ਨੇ ਕਿਹਾ ਸਾਨੂੰ ਅੱਗੇ ਅਗਾਂਹ ਵਧੂ, ਜਿਸ ਤਰ੍ਹਾਂ ਫੋਰਨ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਸਾਨੂੰ ਦੱਸੋ। ਅਸੀਂ ਪ੍ਰਿੰਸੀਪਲਾਂ ਦੀ ਟ੍ਰੇਨਿੰਗ ਲਈ ਫ੍ਰੀ ਆਫ ਕਾਸਟ ਸਿੰਗਾਪੁਰ ਭੇਜਿਆ। ਅੱਜ ਪੰਜਾਬ ਦੇ ਵਿੱਚ ਮੈਨੂੰ ਬੜੀ ਸ਼ਰਮ ਨਾਲ ਕਹਿਣੀ ਪੈ ਰਹੀ ਹੈ ਇਹ ਗੱਲ, ਪਿਛਲੀ ਵਾਰ ਮੰਤਰੀ ਸਾਹਿਬ ਖੜੇ ਆ, ਇਹਨਾਂ ਚੋਂ ਐਜੂਕੇਸ਼ਨ ਮਿਨਿਸਟਰ ਵੀ ਖੜੇ ਆ, ਇਹਨਾਂ ਨੂੰ ਪੁੱਛੋ ਕਿ ਤੁਹਾਡੇ ਰਾਜ ਦੇ ਵਿੱਚ 4072 ਸਕੂਲਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ। 4072 ਸਕੂਲਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ। ਇਹਨਾਂ ਤੋਂ ਹੁਣੇ ਹੀ ਪੁੱਛ ਲਓ, ਇਹਨਾਂ ਨੂੰ ਪਤਾ ਇਸ ਗੱਲ ਦਾ। ਇਹਨਾਂ ਨੂੰ ਇਸ ਗੱਲ ਦਾ ਵੀ ਪਤਾ ਕਿ ਕਿੰਨੇ ਸਕੂਲਾਂ ਦੇ ਵਿੱਚ ਬੜੀ ਦੁੱਖ ਵਾਲੀ ਗੱਲ ਆ ਸਪੀਕਰ ਸਾਹਿਬ, ਮੈਂ ਖੁਦ ਅਧਿਆਪਨ ਦੇ ਕਿੱਤੇ ਤੋਂ ਆਈ ਹਾਂ। 6ਵੀਂ, 7ਵੀਂ, 8ਵੀਂ, 9ਵੀਂ ਦੀਆਂ ਬੱਚੀਆਂ ਨੂੰ ਐਸੀ ਡਿਵੈਲਪਮੈਂਟ ਦੇ ਨਾਲ ਕੋਈ ਐਸਾ ਸਾਈਕਲ ਸ਼ੁਰੂ ਹੋ ਜਾਂਦਾ ਜਿੱਥੇ ਉਹਨਾਂ ਨੂੰ ਸਕੂਲ ਟਾਈਮ ਦੇ ਵਿੱਚ ਬਾਥਰੂਮ ਦੀ ਲੋੜ ਹੁੰਦੀ ਹੈ। ਪਰ ਇਹਨਾਂ ਨੂੰ ਪੁੱਛੋ, ਇਹਨਾਂ ਦੇ ਸਮੇਂ ਕਿੰਨੇ ਸਕੂਲਾਂ ਦੇ ਵਿੱਚ ਬਾਥਰੂਮ ਨਹੀਂ ਸੀ? ਸਾਡੀ ਸਰਕਾਰ ਆਉਣ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ 4369 ਪਖਾਨਿਆਂ ਦੀ ਰਿਪੇਅਰ ਹੋਈ, ਨਾਲ ਨਾਲ ਨਵੇਂ ਬਣੇ। ਜਿਸ ਜਗ੍ਹਾ ਤੇ ਬੱਚਾ ਸਾਰਾ ਦਿਨ ਬੈਠ ਕੇ ਆਪਣੇ ਆਪ ਨੂੰ ਕੰਫਰਟ ਫੀਲ ਨਾ ਕਰ ਸਕੇ, ਉੱਥੇ ਪੜ੍ਹਾਈ ਕੀ ਕਰੂਗਾ? ਸਾਡੀਆਂ ਵੀ ਧੀਆਂ ਵਾ। ਪੰਜਾਬ ਸਰਕਾਰ ਨੇ 95,000 ਡਿਊਲ ਡੈਸਕ ਮੁਹੱਈਆ ਕਰਵਾਈ। ਪੰਜਾਬ ਸਰਕਾਰ ਪੂਰੇ ਪੰਜਾਬ ਅੰਦਰ 118 ਸੀਨੀਅਰ ਸੈਕੰਡਰੀ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ ਬਣਾਉਣ ਜਾ ਰਹੀ ਹੈ। 118 ਦਾ ਮਤਲਬ ਇਹੀ ਹੋਇਆ ਸਪੀਕਰ ਸਾਹਿਬ, ਹਰ ਇੱਕ ਦੇ ਹਲਕੇ ਦੇ ਵਿੱਚ ਇੱਕ ਇੱਕ, ਹਰ ਇੱਕ ਦੇ ਹਲਕੇ ਦੇ ਵਿੱਚ ਇੱਕ, ਕੋਈ ਵੱਡਾ ਹਲਕਾ ਤਾਂ ਉੱਥੇ ਦੋ ਮਿਲ ਜਾਣਗੇ। ਇਹਦਾ ਮਤਲਬ ਇਹਨਾਂ ਦੇ ਵੀ ਬਣ ਰਹੇ ਆ। ਇਹ ਤਾਂ ਠੀਕ ਹੈ ਸਪੀਕਰ ਸਾਹਿਬ ਕਿ ਰਾਜਨੀਤਿਕ ਪਾਰਟੀਆਂ ਦਾ ਇੱਕ ਨਕਾਤੀ ਪ੍ਰੋਗਰਾਮ ਹੁੰਦਾ ਕਿ ਮੁੱਖ ਮੰਤਰੀ ਨੂੰ ਨਿੰਦਿਆ ਕਿਵੇਂ ਜਾਵੇ, ਸਰਕਾਰ ਨੂੰ ਨਿੰਦਿਆ ਕਿਵੇਂ ਜਾਵੇ। ਇਹਨਾਂ ਨੂੰ ਪੁੱਛੋ ਵੀ ਜਿਹੜੇ ਤੁਹਾਡੇ ਏਰੀਆ 'ਚ ਸਕੂਲ ਆਫ ਐਮੀਨੈਂਸ ਬਣ ਰਹੇ ਆ, ਉੱਥੇ ਹੀ ਵਿਜ਼ਿਟ ਕਰਕੇ ਦੇਖ ਲਓ, ਉੱਥੇ ਹੀ ਮੁਹੱਲਾ ਕਲੀਨਿਕ 'ਚ ਜਾ ਕੇ ਦੇਖ ਲਓ ਦਵਾਈ ਮਿਲਦੀ ਕਿ ਨਹੀਂ, ਆਪਣੇ ਪਰਿਵਾਰ ਨੂੰ ਉੱਥੇ ਹੀ ਭੇਜ ਕੇ ਦੇਖ ਲਓ। ਅਗਲੀ ਗੱਲ ਇਹ, ਵਿਗਿਆਨਕ ਸਿੱਖਿਆ ਲਈ ਸਮਾਰਟ ਕਲਾਸਰੂਮ, ਪੂਰੀ ਤਰ੍ਹਾਂ ਆਧੁਨਿਕ ਸਕੂਲਾਂ ਨਾਲ ਲੈਸ ਲੈਬਾਂ, ਖੇਡਾਂ ਦੇ ਮੈਦਾਨ। ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚੋਂ ਗਾਇਬ ਹੋ ਰਹੀ ਸੀ, ਜਿਸ ਤਰ੍ਹਾਂ ਪੁਰਾਣੇ ਆਪਣੇ ਸਮੇਂ ਦੇ ਵਿੱਚ ਆਪਾਂ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਲੋਕ ਆ, ਆਪਣੇ ਸਮੇਂ ਦੇ ਵਿੱਚ ਆਪਾਂ ਕਬੱਡੀ ਵਾਲੇ ਗਰਾਊਂਡ ਹੁੰਦੇ ਸੀ, ਬਾਸਕਟਬਾਲ ਦੇ ਹੁੰਦੇ ਸੀ, ਖੇਡਣ ਵਾਲੇ ਕੁੜੀਆਂ ਵਾਸਤੇ ਖੋ ਖੋ ਹੁੰਦੀ ਸੀ। ਇਹ ਹੌਲੀ ਹੌਲੀ ਜਦੋਂ ਪੀਟੀ ਟੀਚਰ ਹੌਲੀ ਹੌਲੀ ਗਾਇਬ ਹੋਣੇ ਸ਼ੁਰੂ ਹੋਏ ਤੇ ਸਹੂਲਤਾਂ ਵੀ ਗਾਇਬ ਹੋ ਗਈਆਂ। ਇਹ ਸਾਰੀਆਂ ਜਿਹੜੀਆਂ ਸਹੂਲਤਾਂ ਹੁਣ ਦਿੱਤੀਆਂ ਮੁੱਖ ਮੰਤਰੀ ਸਾਹਿਬ ਨੇ, ਜਗਰਾਉਂ ਵਿਖੇ ਵੀ, ਮੇਰੇ ਜਗਰਾਉਂ ਵਿਖੇ ਵੀ 4 ਕਰੋੜ ਦੀ ਜ਼ਿਆਦਾ ਰਕਮ ਨਾਲ ਸਕੂਲ ਆਫ ਐਮੀਨੈਂਸ ਬਣ ਰਿਹਾ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ। ਇਸ ਤੋਂ ਇਲਾਵਾ ਸਿੱਖਿਆ ਦੇ ਖੇਤਰ ਵਿੱਚ ਹੋਰ ਸੁਧਾਰ ਕਰਨ ਲਈ ਪੰਜਾਬ ਸਰਕਾਰ ਵੱਲੋਂ ਸਕੂਲ ਮੁਖੀਆਂ ਨੂੰ ਪੰਜਾਬ ਸਰਕਾਰ, ਮੀਤ ਭਾਈ, ਉਹ ਨਾਰੇ ਤਾਂ ਨਹੀਂ ਲਾ ਰਹੇ, ਉਹਨਾਂ ਨੂੰ ਪਤਾ ਮੈਂ ਸੱਚ ਬੋਲ ਰਹੀ ਹਾਂ।
ਚਲੋ ਆਪਣਾ
ਪੰਜਾਬ ਸਰਕਾਰ ਸਕੂਲ ਮੁਖੀਆਂ ਨੂੰ ਵਧੀਆ ਪ੍ਰਬੰਧਨ, ਸਿਖਲਾਈ ਤੇ ਅਨੁਭਵ ਪ੍ਰਾਪਤ ਕਰਨ ਲਈ 198 ਪ੍ਰਿੰਸੀਪਲਾਂ ਨੂੰ principal academy of Singapore ਤੇ National Institute of Singapore International ਵਿਖੇ ਲੀਡਰਸ਼ਿਪ ਡਿਵੈਲਪਮੈਂਟ ਪ੍ਰੋਗਰਾਮ ਵਿੱਚ ਟ੍ਰੇਨਿੰਗ ਲਈ ਭੇਜਿਆ ਗਿਆ ਤੇ Indian Institute of Management Ahmedabad ਵਿਖੇ
ਸਾਰੇ ਮਾਣਯੋਗ ਮੈਂਬਰ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਣ।
ਸਮਰੱਥਾ ਨਿਰਮਾਣ ਲਈ ਪੰਜਾਬ ਭਰ ਦੇ 100 ਹੈਡਮਾਸਟਰਾਂ ਨੂੰ ਟ੍ਰੇਨਿੰਗ ਦਵਾਈ। ਸਪੀਕਰ ਸਾਹਿਬ, 100 ਹੈਡਮਾਸਟਰਾਂ ਨੂੰ ਟ੍ਰੇਨਿੰਗ ਦਿਵਾਉਣ ਦਾ ਇੱਕੋ ਹੀ ਮਤਲਬ ਹੈ ਕਿ ਉਹ ਦੇਖਣ ਕਿ ਅਸੀਂ ਦੂਸਰੇ ਹੈਡਮਾਸਟਰ ਦੇ ਪਿੱਛੇ ਕਿੱਦਾਂ ਰਹਿ ਰਹੇ ਹਾਂ ਤੇ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੀ ਆਉਣ ਵਾਲੀ ਪੀੜ੍ਹੀ ਨਾਲ ਕੰਪੀਟ ਤੇ ਮੈਚ ਕਿਸ ਤਰ੍ਹਾਂ ਕਰ ਸਕੀਏ। ਇਸ ਲਈ ਸਿੱਖਿਆ ਦੇ ਖੇਤਰ ਵਿੱਚ ਪੰਜਾਬ ਨੂੰ ਲੀਹੋਂ ਤੋਰਨ ਲਈ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੀ ਹਾਂ। ਸਪੀਕਰ ਸਾਹਿਬ, ਪੈਰਾ ਨੰਬਰ 36, ਜਿਸ ਵਿੱਚ ਰੋਜ਼ਗਾਰ ਦੀ ਗੱਲ ਕੀਤੀ ਗਈ ਹੈ, ਮੈਂ ਸਰ ਇਸ ਵਿੱਚ ਨਾ ਕੇਵਲ 2 ਸਾਲਾਂ ਦੇ ਵਿੱਚ ਲੋਕਾਂ ਨੂੰ ਰੋਜ਼ਗਾਰ ਦੇਣ ਲਈ ਆਪਣੀ ਸ਼ਾਨਦਾਰ ਕਾਰਗੁਜ਼ਾਰੀ ਦੇ ਮੀਲ ਪੱਥਰ ਸਥਾਪਿਤ ਕੀਤੇ ਗਏ ਹਨ। ਪੰਜਾਬ ਸਰਕਾਰ ਨੇ ਪਿਛਲੇ 1 ਸਾਲ ਵਿੱਚ ਇੱਕ 1332 ਪਲੇਸਮੈਂਟ ਕੈਂਪਾਂ ਨੂੰ, ਨੌਕਰੀਆਂ ਨੂੰ, ਮੇਲਿਆਂ ਤੇ ਰੋਜ਼ਗਾਰ, ਸਵੈ ਰੋਜ਼ਗਾਰ ਕੈਂਪਾਂ ਰਾਹੀਂ, ਸਪੀਕਰ ਸਾਹਿਬ, 1,11,810 ਉਮੀਦਵਾਰਾਂ ਨੂੰ ਨੌਕਰੀ, ਸਵੈ ਰੋਜ਼ਗਾਰ ਦੀ ਸਹੂਲਤ ਪ੍ਰਦਾਨ ਸਰਕਾਰ ਕਰ ਚੁੱਕੀ ਹੈ। ਜਿਹਨੂੰ ਕੋਈ ਡਾਊਟ ਹੋਵੇ, EMPLOYMENT exchange ਦਫ਼ਤਰ ਚੋਂ ਡਾਟਾ ਤੇ ਫੋਨ ਨੰਬਰ ਨਾਲ ਲੈ ਕੇ ਵੈਰੀਫਾਈ ਕਰ ਸਕਦਾ। ਦੂਜੀ ਗੱਲ, ਸਵੈ ਰੋਜ਼ਗਾਰ ਦੀ ਸਹੂਲਤ ਪ੍ਰਦਾਨ ਕਰ ਚੁੱਕੀ ਹੈ। ਪੰਜਾਬ ਸਰਕਾਰ ਨੇ ਸੂਬੇ ਵਿੱਚ 25 ਨਵੀਂ ਸਰਕਾਰੀ ਉਦਯੋਗਿਕ ਸਿਖਲਾਈਆਂ ਦੀ ਸਥਾਪਨਾ ਕੀਤੀ ਹੈ। ਇਹਨਾਂ ਸੰਸਥਾਵਾਂ ਨੂੰ, ਸਪੀਕਰ ਸਾਹਿਬ, ਬੋਲਿਓ ਨਾ ਪਲੀਜ਼।
ਪਾਣੀ ਭੇਜਾਂ,
ਇਹ ਕਹਿਣਾ ਚਾਹੁੰਦੇ ਆ ਵੀ 1 ਲੱਖ ਲੋਕਾਂ ਨੂੰ ਨੌਕਰੀ ਦੇ ਕੇ ਪੰਜਾਬ ਸਰਕਾਰ ਹਾਏ ਹਾਏ। ਇਹ ਕਹਿਣਾ ਚਾਹੁੰਦੇ ਆ, ਇਹਨਾਂ ਨੂੰ ਕਹਿ ਲੈਣ ਦਿਓ। ਸਪੀਕਰ ਸਾਹਿਬ, ਇਹਨਾਂ ਨੂੰ ਕਹਿ ਲੈਣ ਦਿਓ। ਇਹ ਕਹਿੰਦੇ ਆ ਵੀ ਪੰਜਾਬ ਸਰਕਾਰ ਹਾਏ ਹਾਏ, 1 ਲੱਖ ਨੌਕਰੀ ਕਿਉਂ ਦੇਤੀ? ਹਾਂਜੀ ਸਪੀਕਰ ਸਾਹਿਬ, ਇਹਨਾਂ ਸੰਸਥਾ ਦੇ ਖੁੱਲਣ ਨਾਲ ਫੇਰ ਹੀ ਹਾਏ ਹਾਏ ਕਹਿਣਗੇ। 8000, ਸਪੀਕਰ ਸਾਹਿਬ, ਇਹ ਹਾਏ ਹਾਏ ਕਹਿਣਗੇ ਕਿਉਂਕਿ ਇਹ ਕਹਿ ਰਹੇ ਆ ਵੀ 8000 ਬੱਚਿਆਂ ਨੂੰ ਨੌਕਰੀ ਇਹ ITI ਖੁੱਲਣ ਨਾਲ ਨਵੀਂ ਕਿਉਂ ਮਿਲੇਗੀ? ਦੂਜੀ ਗੱਲ, ਪੰਜਾਬ ਸਰਕਾਰ ਵੱਲੋਂ Maharaja Ranjit Singh Armed Forces and Property Institute, Mai Bhago Armed Forces and Property Institute, Preparatory Institute ਤੇ Centre of Training of Employment of Youth C pipe ਰਾਹੀਂ 6079 ਉਮੀਦਵਾਰਾਂ ਨੂੰ ਸਿਖਲਾਈ ਦੇ ਚੁੱਕੀ ਹੈ, ਜਿਹੜੇ ਹੁਣ ਆਪਣੀ ਆਪਣੇ ਕੰਮਾਂ ਤੇ ਜਾਣਗੇ, ਨੌਕਰੀਆਂ ਤੇ ਜਾਣਗੇ। 288 ਉਮੀਦਵਾਰਾਂ ਦੀ ਪਲੇਸਮੈਂਟ ਕਰ ਦਿੱਤੀ ਗਈ ਹੈ। ਸਪੀਕਰ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਵਿੱਚ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਬਿਨਾਂ ਕਿਸੇ ਰਿਸ਼ਵਤ ਤੋਂ ਪਾਰਦਰਸ਼ੀ ਢੰਗ ਦੇ ਨਾਲ, ਯੋਗਤਾ ਦੇ ਆਧਾਰ ਤੇ, ਨਿਰਪੱਖਤਾ ਨਾਲ ਪੰਜਾਬ ਸਰਕਾਰ ਦੇ 40 ਅਦਾਰਿਆਂ ਅੰਦਰ ਕੇਵਲ 2 ਸਾਲਾਂ ਦੇ ਵਿੱਚ ਹੁਣ ਤੱਕ 40,437 ਨੌਕਰੀਆਂ ਪ੍ਰਦਾਨ ਕੀਤੀਆਂ ਜਾ ਚੁੱਕੀਆਂ। ਜੇ ਇਹਨਾਂ ਨੂੰ ਲੱਗਦਾ ਬਈ ਕਿਤੇ ਕੋਈ ਡਾਟਾ ਗਲਤ ਹੈ, ਜਾ ਕੇ ਪੁੱਛ ਸਕਦੇ ਆ ਬਈ ਮੁੱਖ ਮੰਤਰੀ ਸਾਹਿਬ ਨੇ ਕਿਸੇ ਤਰ੍ਹਾਂ ਦਾ ਕੋਈ ਨਿਰਪੱਖਤਾ ਕੀਤੀ ਜਾਂ ਨਹੀਂ ਕੀਤੀ।
ਨਾਰੇ ਰਿਕਾਰਡ ਨਾ ਕੀਤੇ ਜਾਣ।
ਸਪੀਕਰ ਸਾਹਿਬ, ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਕੰਮ ਜਦੋਂ ਤੱਕ ਸਾਡਾ ਆਖਰੀ ਸਾਹ ਵਾ ਜਾਰੀ ਰਹੇਗਾ। ਸਪੀਕਰ ਸਾਹਿਬ, ਇਸੇ ਤਹਿਤ ਮੈਨੂੰ ਲੋਕਾਂ ਨੇ ਕਹਿ ਕੇ ਭੇਜਿਆ ਕਿ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਾਂ ਕਿ ਮੇਰੇ ਹਲਕੇ ਨੂੰ ਵੀ 2000 ਤੋਂ ਵੱਧ ਸਰਕਾਰੀ ਨੌਕਰੀ ਦੇ ਚੁੱਕੇ ਆ। ਸਪੀਕਰ ਸਾਹਿਬ, ਮੈਂ ਪੰਜਾਬ ਸਰਕਾਰ ਦਾ ਇੱਕ ਗੱਲ ਦਾ, ਮੈਂ ਸਰਦਾਰ ਮੁੱਖ ਮੰਤਰੀ ਸਾਹਿਬ ਜੀ ਦੀ ਦੂਰ ਅੰਦੇਸ਼ੀ ਦਾ ਤੇ ਲੋਕਾਂ ਨੇ ਹਲਕੇ ਦੇ ਲੋਕਾਂ ਵੱਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਹਲਕੇ ਦੇ ਵਿੱਚ ਤੀਰਥ ਯਾਤਰਾ ਲਈ ਲੋਕਾਂ ਨੂੰ ਭੇਜਿਆ, ਜਿਨ੍ਹਾਂ ਨੇ ਮੇਰੇ ਹਲਕੇ ਦੇ ਵਿੱਚ 2000 ਤੋਂ ਵੱਧ ਸਰਕਾਰੀ ਨੌਕਰੀ ਦਿੱਤੀ, ਜਿਨ੍ਹਾਂ ਨੇ ਮੇਰੇ ਹਲਕੇ ਦੇ ਵਿੱਚ ਲੋਕਾਂ ਦੇ ਲਈ ਸਰਕਾਰੀ ਦਵਾਈਆਂ ਪ੍ਰੋਵਾਈਡ ਕੀਤੀਆਂ। ਇਹ ਮੇਰੇ ਇਕੱਲੇ ਮੇਰੇ ਹਲਕੇ 'ਚ ਨਹੀਂ, ਇਹ ਪੂਰੇ ਪੰਜਾਬ ਦੇ ਹਲਕਿਆਂ 'ਚ ਚੈੱਕ ਕੀਤਾ ਜਾ ਸਕਦਾ, ਕਿਉਂਕਿ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ। ਤੁਹਾਡਾ ਮੁੱਖ ਮੰਤਰੀ ਸਾਹਿਬ, ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ।